ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਇੱਕ ਵੀਰ ਦੀ ਫਰਮਾਇਸ਼ ਤੇ ਬਣਾਇਆ ਜੀ ਬੇਸਣ ਦਾ ਦਾਣੇਦਾਰ ਹਲਵਾ, ਜਿਹੜਾ ਕਿ ਗੁੜ ਤੋਂ ਤਿਆਰ ਹੁੰਦਾ। ਬਹੁਤ ਜ਼ਿਆਦਾ ਟੇਸਟੀ ਬਣਦਾ ਤੇ ਬਹੁਤ ਜਲਦੀ ਬਣਦਾ, ਪਰ ਥੋੜੀ ਜਿਹੀ ਮਿਹਨਤ ਹੁੰਦੀ ਹੈ। ਇਹਦੇ ਲਈ ਆਪਾਂ ਸਭ ਤੋਂ ਪਹਿਲਾਂ ਲਿਆ ਜੀ ਸਮਾਨ, ਜਿਹਦੇ ਵਿੱਚ ਆਪਾਂ ਇੱਕੋ ਕੌਲੀ ਨਾਲ ਸਾਰਾ ਸਮਾਨ ਨਾਪਣਾ ਹੈ। ਤੁਸੀਂ ਕੋਈ ਕੱਪ ਲੈ ਲਿਓ, ਕੌਲੀ ਲੈ ਲਿਓ। ਇੱਕ ਕੌਲੀ ਬੇਸਣ ਦੀ ਲਈ ਹੈ, ਪੌਣੀ ਕੌਲੀ ਗੁੜ, ਅੱਧੀ ਕੌਲੀ ਘਿਓ ਦੀ ਤੇ ਆਪਾਂ ਪੌਣੀ ਕੁ ਕੌਲੀ ਲਈ ਹੈ ਦੁੱਧ ਦੀ। ਪੌਣਾ ਮਤਲਬ ਅੱਧੇ ਤੋਂ ਜ਼ਿਆਦਾ। ਉਸ ਤੋਂ ਬਾਅਦ ਜੀ ਆਪਾਂ ਸਭ ਤੋਂ ਪਹਿਲਾਂ ਲਵਾਂਗੇ ਇੱਕ ਪੈਨ, ਜਿਹਦੇ ਵਿੱਚ ਆਪਾਂ ਦੋ ਛੋਟੇ ਗਲਾਸ ਪਾਣੀ ਦੇ ਪਾਵਾਂਗੇ, ਜਿਹਦੇ ਵਿੱਚ ਆਪਾਂ ਗੁੜ ਨੂੰ ਪਾ ਦਾਂਗੇ। ਗੁੜ ਨੂੰ ਆਪਾਂ ਚੰਗੀ ਤਰ੍ਹਾਂ ਇਹਦੇ ਵਿੱਚ ਗਰਮ ਕਰ ਲਾਂਗੇ। ਚਾਹੇ ਤੁਸੀਂ ਗੁੜ ਨੂੰ ਪਹਿਲਾਂ ਭਿਉਂ ਕੇ ਵੀ ਰੱਖ ਸਕਦੇ ਹੋ, ਤੇ ਮੈਂ ਐਟ ਏ ਟਾਈਮ ਕੀਤਾ, ਇਸ ਲਈ ਆਪਾਂ ਗੁੜ ਨੂੰ ਕਰਾਂਗੇ ਗਰਮ। ਜਦੋਂ ਇਹ ਚੰਗੀ ਤਰ੍ਹਾਂ ਵਿੱਚ ਇਹਦੇ ਮੈਲਟ ਹੋ ਗਿਆ, ਉਸ ਤੋਂ ਬਾਅਦ ਜੀ ਤੁਸੀਂ ਕਿਸੇ ਵੀ ਛਣਨੀ ਨਾਲ ਗੁੜ ਨੂੰ ਛਾਣ ਕੇ ਇੱਕ ਸਾਈਡ ਤੇ ਰੱਖ ਲੈਣਾ ਹੈਗਾ। ਬੜੇ ਸਿੰਪਲ ਜਿਹਾ ਤਰੀਕਾ ਹੈ ਤੇ ਪਰ ਬਹੁਤ ਜ਼ਿਆਦਾ ਟੇਸਟੀ ਇਹ ਹਲਵਾ ਬਣਦਾ। ਬਾਕੀ ਠੰਡ ਦਾ ਮੌਸਮ ਹੈ, ਗੁੜ ਵਾਲੀਆਂ ਚੀਜ਼ਾਂ ਵੈਸੇ ਵੀ ਵਧੀਆ ਲੱਗਦੀਆਂ, ਤੇ ਇੱਕ ਵਾਰੀ ਇਹ ਹਲਵਾ ਵੀ ਤੁਸੀਂ ਟਰਾਈ ਕਰਕੇ ਜ਼ਰੂਰ ਦੇਖਿਓ। ਫਿਰ ਲਈਏ ਜੀ ਆਪਾਂ ਪੌਣੀ ਕੌਲੀ ਦੁੱਧ ਦੀ ਤੇ ਉਹਨੂੰ ਆਪਾਂ ਗਰਮ ਰੱਖਤਾ। ਵਿੱਚ ਪਾਏ ਜੀ ਇਹਦੇ ਆਪਾਂ ਵੀਹ ਪੱਚੀ ਕੇਸਰ ਦੇ ਧਾਗੇ। ਜੇ ਤੁਸੀਂ ਇੱਥੇ ਕੇਸਰ ਨਾ ਪਾਉਣਾ ਹੋਵੇ, ਫੂਡ ਕਲਰ ਵੀ ਤੁਸੀਂ ਪਾ ਸਕਦੇ ਹੋ, ਪਰ ਆਪਾਂ ਇਹ ਦੁੱਧ ਨੂੰ ਤਾਂ ਹੀ ਗਰਮ ਕੀਤਾ ਕਿਉਂਕਿ ਇਹਦੇ ਵਿੱਚ ਕੇਸਰ ਨੇ ਕਲਰ ਦੇਣਾ ਸੀ ਆਪਣਾ, ਤੇ ਉਹ ਗਰਮ ਕੀਤੇ ਬਿਨਾਂ ਨਹੀਂ ਆਉਂਦਾ, ਨਹੀਂ ਤਾਂ ਤੁਹਾਨੂੰ ਗਰਮ ਕਰਨ ਦੀ ਕੋਈ ਜ਼ਰੂਰਤ ਨਹੀਂ। ਉਸ ਤੋਂ ਬਾਅਦ ਜੀ ਆਪਾਂ ਇੱਕ ਚਮਚ ਲਵਾਂਗੇ ਦੇਸੀ ਘਿਓ ਦਾ ਤੇ ਉਹਦੇ ਵਿੱਚ ਪਾਏ ਆਪਾਂ ਕਾਜੂ, ਬਦਾਮ, ਪਿਸਤੇ, ਹਲਕਾ ਜਿਹਾ ਇਹਨਾਂ ਨੂੰ ਰੋਸਟ ਕਰ ਲਾਂਗੇ। ਪਰ ਜਿਹੜਾ ਘਿਓ ਹੈ ਆਪਾਂ ਹੌਲੀ ਹੌਲੀ ਪਾਉਣਾ, ਇੱਕੇ ਸਾਰ ਤੁਸੀਂ ਸਾਰਾ ਬਿਲਕੁਲ ਨਹੀਂ ਪਾਉਣਾਗਾ। ਥੋੜੇ ਜਿਹੇ ਘਿਓ ਦੇ ਵਿੱਚ ਹੀ ਆਪਣਾ ਹਲਵਾ ਜਿਹੜਾ ਬਣ ਕੇ ਤਿਆਰ ਹੋ ਜਾਊਗਾ। ਫਿਰ ਆਪਾਂ ਪਾਏ ਜੀ ਤਰਬੂਜ ਦੇ ਬੀ ਤੇ ਉਹਨਾਂ ਨੂੰ ਵੀ ਪੱਚੀ ਤੀਹ ਸਕਿੰਟਾਂ ਲਈ ਹਲਕਾ ਜਿਹਾ ਪਕਾ ਲਿਆ। ਫਿਰ ਆਪਾਂ ਉਸੇ ਕੜਾਈ ਵਿੱਚ ਇੱਕ ਚਮਚ ਹੋਰ ਘਿਓ ਦਾ ਪਾਵਾਂਗੇ ਤੇ ਆਪਣੀ ਇੱਕ ਕੌਲੀ ਜਿਹੜੀ ਬੇਸਣ ਦੀ ਆ ਉਹ ਵਿੱਚ ਪਾ ਦਾਂਗੇ। ਹੌਲੀ ਹੌਲੀ ਪਾ ਦਿਓ ਤੇ ਮਿਕਸ ਕਰ ਦਿਓ। ਜਿਹੜਾ ਬੇਸਣ ਹੈ ਇੱਥੇ ਤੁਹਾਨੂੰ ਲੱਗੂਗਾ ਵੀ ਘਿਓ ਤੋਂ ਕਿਤੇ ਜ਼ਿਆਦਾ, ਪਰ ਤੁਸੀਂ ਇੱਥੇ ਹੋਰ ਘਿਓ ਬਿਲਕੁਲ ਨਹੀਂ ਪਾਉਣਾਗਾ। ਗੈਸ ਦੀ ਫਲੇਮ ਬਿਲਕੁਲ ਸਲੋ ਰੱਖਣੀ ਹੈ, ਹੌਲੀ ਹੌਲੀ ਇਹਨੂੰ ਪਕਾਉਂਦੇ ਜਾਣਾ। ਇੱਥੇ ਪਕਾਉਣਾ ਤੁਹਾਨੂੰ ਪੰਜ ਤੋਂ ਸੱਤ ਮਿੰਟ ਲਈ ਬੜਾ ਹੀ ਮੁਸ਼ਕਲ ਹੋਊਗਾ, ਕਿਉਂਕਿ ਬੇਸਣ ਹੈ ਬੜਾ ਹੀ ਸਖਤ ਹੋ ਜਾਊਗਾ। ਹੌਲੀ ਹੌਲੀ ਜਿਵੇਂ ਇਹਨੇ ਪੱਕੀ ਜਾਣਾ ਹੈਗਾ, ਘਿਓ ਛੱਡਦੇ ਜਾਣਾ ਹੈਗਾ, ਕਲਰ ਬਦਲਦਾ ਜਾਊਗਾ ਤੇ ਖੁਸ਼ਬੂ ਵੀ ਬੜੀ ਸੋਹਣੀ ਆਊਗੀ। ਇਹਨੂੰ ਬਣਾਉਂਦੇ ਹੋਏ ਮਿਹਨਤ ਹੈ ਜਿਹੜੀ ਦੂਸਰੇ ਹਲਵਿਆਂ ਤੋਂ ਜ਼ਿਆਦਾ ਹੋਊਗੀ, ਕਿਉਂਕਿ ਇਹਨੂੰ ਲਗਾਤਾਰ ਹੀ ਹਿਲਾਉਣਾ ਪੈਂਦਾ, ਆਟੇ ਦਾ ਤੇ ਸੂਜੀ ਦਾ ਹਲਵਾ ਜਿਹੜਾ ਉਹ ਇੰਨਾ ਸਮਾਂ ਵੀ ਨਹੀਂ ਲੈਂਦਾ ਤੇ ਇੰਨੀ ਮਿਹਨਤ ਵੀ ਨਹੀਂ ਹੁੰਦੀ, ਪਰ ਇਹ ਬਹੁਤ ਜ਼ਿਆਦਾ ਟੇਸਟੀ ਬਣਦਾ। ਜਦੋਂ ਹੀ ਇਹ ਪੱਕ ਗਿਆ, ਦੇਖੋ ਇਹਨੇ ਘਿਓ ਆਪਣਾ ਛੱਡਣਾ ਸ਼ੁਰੂ ਕਰ ਦਿੱਤਾ। ਗੈਸ ਨੂੰ ਬਿਲਕੁਲ ਫੁੱਲ ਨਹੀਂ ਕਰਨਾ। ਦੇਖੋ ਕਲਰ ਇਹਦਾ ਬਿਲਕੁਲ ਚੇਂਜ ਹੋ ਗਿਆ। ਰੈਸਪੀ ਵਧੀਆ ਲੱਗੀ ਜਾਂਦੀ ਹੋਵੇ ਤਾਂ ਸ਼ੇਅਰ ਜ਼ਰੂਰ ਕਰ ਦਿਓ। ਜਦੋਂ ਹੀ ਇਹਦਾ ਕਲਰ ਇਸ ਤਰ੍ਹਾਂ ਦਾ ਹੋ ਗਿਆ, ਸੁਨਹਿਰੀ ਜਿਹਾ ਰੰਗ ਹੋ ਗਿਆ, ਬੜਾ ਹੀ ਸੋਹਣਾ, ਤੇ ਫਿਰ ਇਹਦੇ ਵਿੱਚ ਆਪਾਂ ਮਿਕਸ ਕਰਾਂਗੇ ਜੀ ਦੁੱਧ, ਜਿਹੜਾ ਆਪਾਂ ਤਿਆਰ ਕਰਕੇ ਰੱਖਿਆ ਸੀ। ਜਦੋਂ ਹੀ ਇਹਦੇ ਵਿੱਚ ਤੁਸੀਂ ਦੁੱਧ ਪਾਓਗੇ, ਬਿਲਕੁਲ ਥੋੜਾ ਥੋੜਾ ਕਰਕੇ ਪਾਉਣਾ। ਤੇ ਦੇਖੋ ਇੱਥੇ ਤੁਹਾਨੂੰ ਐਂ ਲੱਗੂਗਾ ਜਿਵੇਂ ਫਟਣ ਜੇ ਲੱਗ ਗਿਆ, ਪਰ ਇਹ ਇੱਥੇ ਦਾਣੇਦਾਰ ਬਣ ਗਿਆ। ਇਸ ਤਰੀਕੇ ਨਾਲ ਹੀ ਇਹ ਦਾਣੇਦਾਰ ਜਿਹੜਾ ਹਲਵਾ ਤਿਆਰ ਹੁੰਦਾ। ਹੌਲੀ ਹੌਲੀ ਦੁੱਧ ਤੁਸੀਂ ਮਿਕਸ ਕਰੀ ਜਾਣਾ। ਜੇ ਤੁਸੀਂ ਇੱਥੇ ਨੌਨ ਸਟਿਕ ਕੜਾਈ ਲਓਗੇ ਤਾਂ ਬੜੀ ਆਸਾਨੀ ਹੋਊਗੀ ਬਣਾਉਣ 'ਚ, ਪਰ ਮੈਂ ਦੂਸਰੀ ਕੜਾਈ ਵਿੱਚ ਬਣਾਇਆ ਇਸ ਲਈ ਤਾਂ ਕਿ ਜਿਨ੍ਹਾਂ ਕੋਲੇ ਨੌਨ ਸਟਿਕ ਨਹੀਂ ਹੈ ਤਾਂ ਇਹਦੇ ਵਿੱਚ ਬਣਾਉਣਾ ਥੋੜਾ ਜਿਹਾ ਮੁਸ਼ਕਲ ਹੁੰਦਾ, ਤਾਂ ਕਿ ਸਾਰਿਆਂ ਨੂੰ ਬਣਾਉਣ ਵਿੱਚ ਬੜੀ ਆਸਾਨੀ ਹੋਵੇ। ਆਪਾਂ ਇਸ ਲਈ ਇਸ ਕੜਾਈ ਵਿੱਚ ਤਿਆਰ ਕੀਤਾ ਹੈਗਾ। ਤੇ ਦੇਖੋ ਇੱਥੇ ਜਿਹੜਾ ਹੈਗਾ ਹਲਵਾ ਇਹਦੇ ਵਿੱਚ ਨੀਚੇ ਲੱਗਣ ਦਾ ਡਰ ਹੁੰਦਾ, ਤੁਸੀਂ ਨਾਲ ਨਾਲ ਲਗਾਤਾਰ ਹਿਲਾਉਂਦੇ ਜਾਣਾ। ਗੈਸ ਦੀ ਫਲੇਮ ਹਜੇ ਬਿਲਕੁਲ ਆਪਾਂ ਫੁੱਲ ਨਹੀਂ ਕਰਨੀਗੀ। ਤੇ ਉਸ ਤੋਂ ਬਾਅਦ ਜੀ ਜਦੋਂ ਹੀ ਦੁੱਧ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਗਿਆ, ਫਿਰ ਇਹਦੇ ਵਿੱਚ ਪਾਉਣਾ ਆਪਾਂ ਗੁੜ ਵਾਲਾ ਪਾਣੀ, ਤੇ ਜਿਹੜਾ ਆਪਾਂ ਤਿਆਰ ਕਰਕੇ ਰੱਖਿਆ ਸੀ। ਤੁਹਾਨੂੰ ਲੱਗੂਗਾ ਸ਼ਾਇਦ ਵੀ ਦੋ ਗਲਾਸ ਪਾਣੀ ਦਿਆ ਹਲਵੇ ਲਈ ਜ਼ਿਆਦਾ, ਪਰ ਬਿਲਕੁਲ ਨਹੀਂ, ਕਿਉਂਕਿ ਬੇਸਨ ਹੈ ਜਿਹੜਾ ਉਹ ਖੁਸ਼ਕ ਹੁੰਦਾ, ਉਹ ਜ਼ਿਆਦਾ ਪਾਣੀ ਲੈਂਦਾ। ਇਹ ਪੂਰੇ ਦਾ ਪੂਰਾ ਦੋ ਗਲਾਸ ਪਾਣੀ ਹੈ ਜਿਹੜਾ ਆਪਣੇ ਵਿੱਚ ਸਮੇਟ ਜੂਗਾ, ਫੇਰ ਹੀ ਇਹਦਾ ਵਧੀਆ ਜਿਹਾ ਹਲਵਾ ਦੇਖੋ ਬਣ ਕੇ ਤਿਆਰ ਹੋਊਗਾ। ਤੁਸੀਂ ਇਹਨੂੰ ਦੇਖੀ ਜਾਓਗੇ, ਇਸੇ ਤਰ੍ਹਾਂ ਹੀ ਹੌਲੀ ਹੌਲੀ ਮਿਕਸ ਕਰਦੇ ਜਾਣਾ। ਲਾਸਟ ਤੇ ਆਪਾਂ ਦੇਖੋ ਜੀ ਸਾਰਾ ਪਾਣੀ ਇਹਦੇ ਵਿੱਚ ਪਾਤਾ। ਸਮਾਨ ਹੈ ਜਿਹੜਾ ਤੁਸੀਂ ਇਸੇ ਤਰੀਕੇ ਨਾਲ ਮਿਣ ਕੇ ਲੈਣਾ ਹੈਗਾ, ਤਾਂ ਹੀ ਤੁਹਾਡਾ ਹਲਵਾ ਜਿਹੜਾ ਬਹੁਤ ਜ਼ਿਆਦਾ ਵਧੀਆ ਬਣੂਗਾ ਤੇ ਮਿੱਠਾ ਵਗੈਰਾ ਵੀ ਪੂਰਾ ਵਧੀਆ ਆਊਗਾ। ਤੇ ਲਾਸਟ ਤੇ ਇਹਦੇ ਵਿੱਚ ਤੁਸੀਂ ਥੋੜਾ ਥੋੜਾ ਕਰਕੇ ਘਿਓ ਪਾਉਣਾ ਹੈਗਾ, ਕਿਉਂਕਿ ਘਿਓ ਆਪਾਂ ਪਹਿਲਾਂ ਦੋ ਚਮਚ ਹੀ ਪਾਏ ਹੈ। ਜਿਵੇਂ ਜਿਵੇਂ ਤੁਸੀਂ ਇਹਨੂੰ ਮਿਕਸ ਕਰੋਗੇ ਤਾਂ ਇਹਦੇ ਵਿੱਚ ਥੋੜਾ ਥੋੜਾ ਕਰਕੇ ਤੁਸੀਂ ਘਿਓ ਪਾਉਂਦੇ ਜਾਇਓ, ਤਾਂ ਇਹ ਕੜਾਈ ਨੂੰ ਛੱਡਦਾ ਜਾਊਗਾ। ਪਰ ਲਗਾਤਾਰ ਤੁਸੀਂ ਆਪਣੀ ਬਾਂਹ ਨੂੰ ਬਿਲਕੁਲ ਨਹੀਂ ਰੋਕਣਾ, ਹਿਲਾਉਂਦੇ ਹੀ ਰਹਿਣਾ, ਇਹਨੂੰ ਹਿਲਾਉਂਦੇ ਹੀ ਰਹਿਣਾ। ਇਸ ਤਰੀਕੇ ਨਾਲ ਤੁਸੀਂ ਇਹਨੂੰ ਤਿਆਰ ਕਰਨਾ ਹੈਗਾ। ਉਸ ਤੋਂ ਬਾਅਦ ਜੀ ਵਿੱਚੇ ਤੁਸੀਂ ਮਿਕਸ ਕਰ ਦਿਓ ਡਰਾਈ ਫਰੂਟ ਜਿਹੜੇ ਤੁਸੀਂ ਰੋਸਟ ਕੀਤੇ ਸੀਗੇ, ਸਾਰੀਆਂ ਚੀਜ਼ਾਂ ਪਾ ਦਿਓ। ਇਹਦੇ ਵਿੱਚ ਤੁਸੀਂ ਖੋਪਾ ਵਗੈਰਾ, ਮਗਜ ਵਗੈਰਾ ਆਪਣੀ ਮਰਜ਼ੀ ਅਨੁਸਾਰ ਪਾ ਸਕਦੇ ਹੋ। ਦੇਖੋ ਜੀ ਬਹੁਤ ਜ਼ਿਆਦਾ ਇਹਨੇ ਕੜਾਈ ਨੂੰ ਛੱਡਤਾ, ਪਰ ਹਜੇ ਵੀ ਇਹ ਕਾਫੀ ਟਾਈਮ ਲਊਗਾ। ਫਿਰ ਆਪਾਂ ਇਹਨੂੰ ਲਗਾਤਾਰ ਹਿਲਾਉਂਦੇ ਰਹੇ, ਥੋੜਾ ਥੋੜਾ ਕਰਕੇ ਘਿਓ ਪਾਉਂਦੇ ਰਹੇ, ਤੇ ਇਸੇ ਤਰੀਕੇ ਨਾਲ ਜੇ ਬਣਾਓਗੇ ਤਾਂ ਇਹ ਹਲਵਾ ਬਹੁਤ ਹੀ ਜ਼ਿਆਦਾ ਟੇਸਟੀ ਬਣੂਗਾ। ਤੇ ਤੁਸੀਂ ਹਰ ਵਾਰੀ ਜਦੋਂ ਕੋਈ ਆਊਗਾ ਤੇ ਇਹ ਹੀ ਹਲਵਾ ਜਿਹੜਾ ਤਿਆਰ ਕਰਕੇ ਠੰਡ ਦੇ ਵਿੱਚ ਖਵਾਓਗੇ, ਕਿਉਂਕਿ ਗੁੜ ਵਾਲੀਆਂ ਚੀਜ਼ਾਂ ਵੈਸੇ ਵੀ ਸਿਹਤ ਲਈ ਬਹੁਤ ਜ਼ਿਆਦਾ ਵਧੀਆ ਹੁੰਦੀਆਂ ਨੇ। ਫਿਰ ਇਹਨੇ ਜੀ ਬਿਲਕੁਲ ਦੇਖੋ ਕੜਾਈ ਨੂੰ ਛੱਡਤਾ ਤੇ ਇਹ ਹੋ ਗਿਆ ਤਿਆਰ। ਤੇ ਜਦੋਂ ਤੱਕ ਇਹ ਕੜਾਈ ਵਿੱਚ ਚੰਗੀ ਤਰ੍ਹਾਂ ਘੁੰਮਣ ਨਾ ਲੱਗ ਜੇ ਤਾਂ ਉਦੋਂ ਤੱਕ ਤੁਸੀਂ ਗੈਸ ਨੂੰ ਬਿਲਕੁਲ ਬੰਦ ਨਹੀਂ ਕਰਨਾ ਤੇ ਇਹਨੂੰ ਪੂਰੀ ਕੜਾਈ ਵਿੱਚ ਆਪਾਂ ਘੁਮਾ ਦੇਣਾ ਹੈਗਾ। ਇੱਥੇ ਆਪਣਾ ਸਾਰਾ ਘਿਓ ਵੀ ਖਤਮ ਹੋ ਗਿਆ ਤੇ ਹਲਵੇ ਨੇ ਕੜਾਈ ਨੂੰ ਵੀ ਛੱਡਤਾ ਤੇ ਇਹ ਬਣ ਕੇ ਹੋ ਗਿਆ ਜੀ ਤਿਆਰ। ਬਹੁਤ ਹੀ ਸੌਖਾ ਜਿਹਾ ਤਰੀਕਾ ਹੈਗਾ, ਪਰ ਟਾਈਮ ਥੋੜ੍ਹਾ ਜਿਹਾ ਜ਼ਰੂਰ ਵੱਧ ਲੱਗਦਾ, ਪਰ ਜੇ ਚੀਜ਼ ਵਧੀਆ ਬਣੀ ਹੋਵੇ ਤਾਂ ਟਾਈਮ ਆਪਣੇ ਯਾਦ ਨਹੀਂ ਰਹਿੰਦਾ। ਦੇਖੋ, ਇਹ ਚੰਗੀ ਤਰ੍ਹਾਂ ਵਿੱਚ ਇਹਦੇ ਘੁੰਮਣ ਲੱਗ ਗਿਆ, ਕੜਾਈ ਵਗੈਰਾ ਇਹਨੇ ਛੱਡਤੀ। ਪਰ ਜਿਹਨੂੰ ਇੰਨਾ ਜ਼ਿਆਦਾ ਕਰਨਾ ਥੋੜ੍ਹਾ ਜਿਹਾ ਮੁਸ਼ਕਿਲ ਲੱਗੇ ਤਾਂ ਤੁਸੀਂ ਫਿਰ ਨੋਨ ਸਟਿਕ ਕੜਾਈ ਲਿਓ, ਕਿਉਂਕਿ ਉਹਦੇ ਵਿੱਚ ਇਹ ਘੱਟ ਨੀਚੇ ਚਿਪਕਦਾ ਅਤੇ ਪਰ ਤਿਆਰ ਬਹੁਤ ਜ਼ਿਆਦਾ ਵਧੀਆ ਹੁੰਦਾ ਦੋਨੇ ਤਰੀਕਿਆਂ ਦੇ ਨਾਲ ਹੀ। ਇਹਨੂੰ ਤਿਆਰ ਕਰਨ ਲਈ ਆਪਾਂ ਲੱਕੜ ਦਾ ਸਪੂਨ ਵਰਤਿਆ ਸੀ, ਪਰ ਜੇ ਤੁਹਾਡੇ ਕੋਲ ਕੜਾਈ ਸਿੰਪਲ ਹੈ ਤਾਂ ਇਹਨੂੰ ਘੁਮਾਉਣ ਦੇ ਸਮੇਂ ਤੁਸੀਂ ਕੜਛੀ ਦਾ ਇਸਤੇਮਾਲ ਕਰਿਓ, ਕਿਉਂਕਿ ਉਹਦੇ ਨਾਲ ਇਹ ਬਿਲਕੁਲ ਨੀਚੇ ਨਹੀਂ ਲੱਗਦਾ। ਇਹ ਛੋਟੀਆਂ ਜਿਹੀਆਂ ਗੱਲਾਂ ਤੁਸੀਂ ਧਿਆਨ ਰੱਖਿਓ ਤੇ ਬਹੁਤ ਟੇਸਟੀ ਜਿਹੜਾ ਹਲਵਾ ਹੈ ਉਹ ਤੁਹਾਡਾ ਬਣ ਕੇ ਤਿਆਰ ਹੋਊਗਾ। ਹੁਣ ਇਹ ਤਰੀਕਾ ਵਰਤਿਓ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਓ। ਤੇ ਆਪਾਂ ਬਈ ਠੰਡ ਦੇ ਮੌਸਮ 'ਚ ਸਭ ਨੂੰ ਕੀਤਾ ਇਹ ਹਲਵਾ ਸਰਵ ਤੇ ਸਭ ਨੇ ਖਾਧਾ ਤੇ ਬੜੀ ਤਾਰੀਫ ਹੋਈ, ਬਹੁਤ ਜ਼ਿਆਦਾ ਟੇਸਟੀ ਇਹ ਹਲਵਾ ਬਣਿਆ ਸੀ। ਹੁਣ ਤੁਸੀਂ ਵੀ ਬਣਾਓ, ਖਾਓ ਤੇ ਬੱਚਿਆਂ ਨੂੰ ਜ਼ਰੂਰ ਖਵਾਓ ਤੇ ਇੰਜੋਏ ਕਰੋ। ਬਸ ਥੋੜ੍ਹੀਆਂ ਜਿਹੀਆਂ ਗੱਲਾਂ ਦਾ ਧਿਆਨ ਬਸ ਜ਼ਰੂਰ ਰੱਖਿਓ, ਜਿੰਨਾ ਵੀ ਤੁਸੀਂ ਸਮਾਨ ਲਿਆ ਉਹ ਸਾਰਾ ਮਿਣ ਤੋਲ ਕੇ ਲੈਣਾ ਹੈਗਾ। ਇੱਕੋ ਚੀਜ਼ ਦੇ ਰਾਹੀਂ ਤੁਸੀਂ ਸਮਾਨ ਨੂੰ ਮਿਣਨਾ, ਚਾਹੇ ਕੋਈ ਕੌਲੀ ਲੈ ਲਿਓ ਜਾਂ ਕੱਪ। ਤੇ ਦੂਸਰੀ ਗੱਲ ਇਹ ਹੈ, ਜਦੋਂ ਵੀ ਸਿੰਪਲ ਕੜਾਈ ਵਿੱਚ ਬਣਾਓਗੇ ਤਾਂ ਇਹਨੂੰ ਘੁਮਾਉਣ ਵੇਲੇ ਕੜਛੀ ਦੀ ਵਰਤੋਂ ਹੀ ਕਰਿਓ, ਕਿਉਂਕਿ ਉਹਦੇ ਨਾਲ ਇਹ ਨੀਚੇ ਜਿਹੜਾ ਬਿਲਕੁਲ ਨਹੀਂ ਚਿਪਕੂਗਾ। ਉਸ ਤੋਂ ਬਾਅਦ ਜੀ ਜਦੋਂ ਹੀ ਆਪਾਂ ਸਰਵ ਕੀਤਾ, ਹਲਕੇ ਜਿਹੇ ਡਰਾਈ ਫਰੂਟ ਇਹਦੇ ਆਪਾਂ ਉੱਪਰ ਪਾਤੇ, ਜਿਹਦੇ ਨਾਲ ਇਹ ਦੇਖਣ ਵਿੱਚ ਵੀ ਬੜਾ ਵਧੀਆ ਲੱਗਦਾ, ਬਹੁਤ ਜ਼ਿਆਦਾ ਟੇਸਟੀ ਬਣਿਆ। ਹੁਣ ਜਲਦੀ ਬਣਾਇਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ।